ਅੱਜ ਸਾਰੀ ਕਿਸਾਨੀ ਦਾ ਭਾਰ ਉਹਨਾਂ ਚੱਕਿਆ।
ਚੱਕੇ ਫਿਰ ਉਹਨੂੰ ਜਜ਼ਬਾ ਹੀ ਉਹਦਾ ਇਹ ਇਹ ਆ।
ਹੂੰ ਹੂੰ
ਉਹਨੇ ਫਿਰ ਆਪਦਾ ਲੀਹ ਇਹ ਬਣਾ ਲਈ, ਤੋਰ ਲਈ।
ਹੂੰ
ਤੇ ਫਿਰ ਆਪਾਂ ਹੁਣ ਉਹਦੀਆਂ ਲੱਤਾਂ ਥੋੜ੍ਹਾ ਖਿੱਚਣੀਆਂ ਸੀਗੀਆਂ ਵੀ ਤੂੰ ਪਿੱਛੇ ਆ, ਹੈਂ।
ਹੂੰ
ਜਿਹੜਾ ਬੰਦਾ ਆਪ ਸਹੀ ਨਾ ਨਾ ਹੋਵੇ, ਉਹਨੇ ਸੱਚੇ ਦੀਆਂ ਲੱਤਾਂ ਖਿੱਚਣੀਆਂ ਹੁੰਦੀਆਂ।
ਹੂੰ ਇਹ ਮਤਲਬ ਇਹ ਜਾਨਾਂ ਬਚਾਉਣ ਵਾਸਤੇ ਆਏ ਨੇ ਸਾਨੂੰ।
ਜਾਨਾਂ ਬਚਾ ਬਚਾਨਾ ਜਾਨਾਂ ਬਚਾਉਣ ਵਾਸਤੇ ਪਰਮਾਤਮਾ ਨੇ ਇਹਨੂੰ ਪੈਦਾ ਕੀਤਾ।
ਕਿਆ ਬਾਤ। ਖੁਦਾ ਨਾ ਖਾਸਤਾ ਕੋਈ ਨੁਕਸਾਨ ਹੁੰਦਾ ਤੇ ਫੇਰ ਜ਼ਿੰਮੇਵਾਰ ਕਿਹਨੂੰ ਮੰਨਦੇ?
ਸਰਕਾਰ ਨੂੰ ਮੰਨਾਂਗੇ।
ਅੱਜ ਉਹ ਅਗਨੀ ਪ੍ਰੀਖਿਆ ਦੇ ਰਹੇ ਨੇ ਕਿ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਕਿਸਾਨਾਂ ਨੂੰ ਹੱਕ ਲੈ ਕੇ ਦੇਣੇ ਨੇ ਤੇ ਆਪਦੀ ਕੁਰ- ਜਾਨ ਦੀ ਕੁਰਬਾਨੀ ਦੇਣੀ।
ਜੀ। ਕਿਆ ਬਾਤ।
ਕਿਹੜੇ ਲੋਕ ਨੇ ਵੀ ਫੰਡ ਇਕੱਠੇ ਕਰਕੇ ਲੋਕਾਂ ਦੀਆਂ ਮੰਗਾਂ ਵਾਸਤੇ ਤੇ ਅੱਜ ਘਰਾਂ ਦੇ ਵਿੱਚ ਬੈਠੇ ਨੇ। ਤਾਂ ਬਹੁਤ ਵੱਡੀ ਲਿਸਟ ਹੈ ਪਿੱਛੇ, ਕਿਸਾਨ ਆਗੂਆਂ ਦੀ ਵੀ ਹੈ, ਵਰਕਰਾਂ ਦੀ ਵੀ ਹੈ ਤੇ ਸਾਡੀ ਭੈਣਾਂ ਦੀ ਵੀ ਹੈ, ਜਿਹੜੀ ਬਹੁਤ ਵੱਡੀ ਲਿਸਟ ਹੈ।
ਹੂੰ
ਕਿੰਨੇ ਕੁ ਸ- ਕਿੰਨੀਆਂ ਕੁ ਦੀਆਂ ਕਿੰਨੀਆਂ ਕੁ ਸ਼ਹੀਦੀਆਂ ਲੈ ਲੈਣ।
ਬਿਲਕੁਲ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਖਨੌਰੀ ਬਾਰਡਰ ਦੀ ਸਵੇਰ ਦੀ ਤੁਹਾਨੂੰ ਅਪਡੇਟ ਦੇ ਦੇ ਰਹੇ ਹਾਂ ਔਰ ਰਾਤ ਦਾ ਸਮਾਂ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਹੁਣੇ ਆਪਾਂ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕੀਤੀ, ਭੈਣਾਂ ਦੇ ਨਾਲ ਵੀ ਗੱਲਬਾਤ ਕੀਤੀ ਔਰ Dallewal ਸਾਹਿਬ ਦੇ ਵੱਡੇ ਭੈਣ ਜੀ, ਸਕੇ ਭੈਣ ਜੀ ਸਾਡੇ ਨਾਲ ਨੇ। ਸੋ ਗੱਲਬਾਤ ਕਰਾਂਗੇ। ਵੇਖੋ, ਭੈਣ ਭਰਾ ਦਾ ਨਿਸ਼ਤਾ ਰਿਸ਼ਤਾ ਜਿਹੜਾ ਨਾ, ਬੜਾ ਹੀ ਅਜ਼ੀਜ਼ ਰਿਸ਼ਤਾ ਹੈ। ਆਪਾਂ ਇਤਿਹਾਸ ਦੇ ਵਿੱਚ ਵੀ ਪੜ੍ਹਦੇ ਹਾਂ ਗੁਰੂ ਨਾਨਕ ਪਾਤਸ਼ਾਹ ਤੇ ਬੇਬੇ ਨਾਨਕੀ ਦਾ। ਭੈਣਾਂ ਭਰਾਵਾਂ ਦੀ ਹਮੇਸ਼ਾ ਸੁੱਖ ਮੰਗਦੀਆਂ, ਭਾਵੇਂ ਨਾਰਾਜ਼ ਵੀ ਹੋਣ ਤੇ ਸੁੱਖ ਹਮੇਸ਼ਾ ਮੰਗਦੀਆਂ। ਸੋ ਅੱਜ ਵੇਖੋ, ਜਿੱਥੇ ਦੁਨੀਆ ਉਹਨਾਂ ਦੀ ਸੁੱਖ ਮੰਗ ਰਹੀ ਹੈ, ਅਰਦਾਸ ਕਰ ਰਹੀ ਹੈ, ਉੱਥੇ ਭੈਣ ਸਾਰੇ ਕੰਮ ਕਰ ਛੱਡ ਕੇ ਉਹ ਵੀ ਵੇਖੋ ਆ ਸਟੇਜ ਏ, ਤੁਸੀਂ ਵੇਖ ਸਕਦੇ ਸਟੇਜ ਦੇ ਸਭ ਤੋਂ ਮੋਹਰੀ ਹੋ ਕੇ ਇਹ ਬੈਠੇ ਨੇ। ਸੋ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬੇਬੇ ਚੈਨਲ ਦੇ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਬੇ ਜੀ, ਕੀ ਨਾਮ ਤੁਹਾਡਾ?
ਜਸਵੀਰ ਕੌਰ।
ਜਸਵੀਰ ਕੌਰ।
ਹਾਂਜੀ।
ਤੁਸੀਂ ਵੱਡੇ ਹੋ ਕਿ ਛੋਟੇ ਹੋ?
ਮੈਂ ਵੱਡੀ ਹਾਂ ਡੇਢ ਸਾਲ।
ਕਿੰਨੇ ਭੈਣ ਭਰਾ ਹੋ, ਸਾਡੇ ਦਰਸ਼ਕਾਂ ਨੂੰ ਦੱਸੋ।
ਅਸੀਂ ਛੇ ਭੈਣਾਂ, ਦੋ ਭਰਾ।
ਛੇ ਭੈਣਾਂ ਤੇ ਦੋ ਭਰਾ।
ਹਾਂਜੀ।
ਅੱਛਾ, ਤੇ ਤੁਸੀਂ ਸਭ ਤੋਂ ਵੱਡੇ ਹੋ?
ਨਹੀਂ ਜੀ, ਅਸੀਂ ਅਸੀਂ ਦੋਨੇ ਸਭ ਤੋਂ ਛੋਟੇ ਹਾਂ।
ਹਾਂ। ਅੱਛਾ, ਦੋਨੋਂ ਤੁਸੀਂ ਸਭ ਤੋਂ ਛੋਟੇ ਹੋ।
ਛੋਟੇ ਹਾਂ, ਦੂਜੇ ਸਾਰੇ ਵੱਡੇ ਸਾਥੋਂ।
ਅੱਛਾ।
ਹਾਂ, ਵੀਰ ਵੀ ਇੱਕ ਮੈਥੋਂ ਵੱਡਾ ਸੀਗਾ, ਉਹਨਾਂ ਦੀ ਡੈਥ ਹੋ ਗਈ, ਪੰਜ ਸਾਲ ਹੋ ਗਏ।
ਹਾਂ। ਅੱਛਾ ਜੀ।
ਹਾਂਜੀ। ਇਹ ਭਰਜਾਈ ਹੈ ਮੇਰੀ ਵੱਡੇ ਦੇ ਘਰ ਵਾਲੀ।
ਅੱਛਾ ਜੀ। ਜੀ ਜੀ ਜੀ।
ਹਾਂਜੀ। ਤੇ ਭੈਣਾਂ ਦੋ, ਤਿੰਨ ਭੈਣਾਂ ਦੀ ਡੈਥ ਹੋਈ ਹੈ, ਤਿੰਨ ਭੈਣਾਂ ਅਸੀਂ ਹੈਗੀਆਂ, ਦੋ ਰਾਜਸਥਾਨ ਚ ਆ।
ਹੂੰ ਹੂੰ
ਮੈਂ Dallewal ਸਾਹਿਬ ਦੇ ਪਿੰਡ ਦੇ ਨਾਲ ਹੀ ਨੇੜੇ ਪਿੰਡ ਆ ਮੇਰਾ, ਮਮਾਰਾ ਪਿੰਡ, ਮੈਂ ਉੱਥੇ ਹਾਂ।
ਅੱਛਾ। ਤੇ ਕਿੰਨਾ ਕੁ ਪਿਆਰ ਸੀ ਫਿਰ ਭੈਣ ਭਰਾਵਾਂ ਦਾ?
ਹਾਂ, ਕਿੰਨਾ ਦੱਸਾਂ ਮੈਂ, ਦੱਸ ਨਹੀਂ ਸਕਦੀ ਕਿੰਨਾ ਪਿਆਰਾ ਸਾਡਾ, ਅੱਜ ਵੀ ਓਨਾ ਹੀ ਆ।
ਹੈਂ? ਅੱਛਾ।
ਹਾਂ, ਅਸੀਂ ਤਾਂ ਗੱਫੜੀ ਪਾ ਕੇ ਸਕੂਲ ਜਾਂਦੇ ਸੀ ਦੋਨੇ ਭੈਣ ਭਰਾ। ਉਹਦਾ ਬੈਗ ਵੀ ਮੈਂ ਚੁੱਕ ਕੇ ਲਿਜਾਂਦੀ ਸੀ।
ਅੱਛਾ।
ਹਾਂ, ਵੀ ਮੇਰੇ ਭਰਾ ਨੂੰ ਭਾਰ ਨਾ ਲੱਗੇ।
ਹਾਏ ਹਾਏ। ਤੇ ਅੱਜ ਉਹਨਾਂ ਵੇਖੋ, ਅੱਜ ਮੈਨੂੰ ਲੱਗਦਾ ਸਾਰੀ ਪੰਜਾਬੀ ਦਾ ਭਾਰ ਚੱਕ ਲਿਆ।
ਹਾਂ।
ਉਦੋਂ ਤੁਸੀਂ ਵੇਖੋ ਬੈਗ ਦੇ ਭਾਰ ਦੀ ਗੱਲ ਆਉਂਦੇ ਹੋ, ਮੇਰੇ ਭਰਾ ਦੇ ਮੋਢੇ ਦੇ ਭਾਰ ਨਾ ਪਵੇ। ਅੱਜ ਸਾਰੀ ਕਿਸਾਨੀ ਦਾ ਭਾਰ ਉਹਨਾਂ ਚੱਕਿਆ।
ਚੱਕੇ ਫਿਰ ਉਹਨੂੰ ਜਜ਼ਬਾ ਹੀ ਉਹਦਾ ਇਹ ਇਹ ਆ।
ਹੂੰ ਹੂੰ
ਉਹਨੇ ਫਿਰ ਆਪਦਾ ਲੀਹ ਇਹ ਬਣਾ ਲਈ, ਤੋਰ ਲਈ।
ਹੂੰ
ਤੇ ਫਿਰ ਆਪਾਂ ਹੁਣ ਉਹਦੀਆਂ ਲੱਤਾਂ ਥੋੜ੍ਹਾ ਖਿੱਚਣੀਆਂ ਸੀਗੀਆਂ ਵੀ ਤੂੰ ਪਿੱਛੇ ਆ।
ਹੂੰ।
ਹੈਂ।
ਨਹੀਂ, ਅੱਜ ਜਦੋਂ ਉਹਨਾਂ ਨੇ ਫੈਸਲਾ ਲਿਆ, ਉਹਨਾਂ ਤੁਹਾਡੀ ਭੈਣ ਭਰਾਵਾਂ ਦੀ ਸਲਾਹ ਲਈ ਵੀ ਮੈਂ ਫੈਸਲਾ ਲੈਣ ਲੱਗਾ, ਵੀ ਮੈਂ ਸਿਰ ਧੜ ਦੀ ਲਾਉਣ ਲੱਗਾ।
ਭੈਣਾਂ ਤੋਂ ਤਾਂ ਫਿਰ ਡਰਦਾ ਸੀ ਨਾ ਵੀ ਭੈਣਾਂ ਕਹਿਣਗੀਆਂ ਵੀ ਨਾ ਕਰ, ਹਨਾ।
ਹਾਂ।
ਭੈਣਾਂ ਤੋਂ ਡਰਦਾ ਵੀ ਸੀਗਾ ਵੀ ਮੈਂ ਜੇ ਭੈਣਾਂ ਨੂੰ ਦੱਸੂਗਾ, ਭੈਣਾਂ ਨੂੰ ਨਹੀਂ ਦੱਸਿਆ ਅਸੀਂ ਤਾਂ ਜਦੋਂ।
ਅੱਛਾ, ਡਰ ਪੂਰਾ ਮੰਨਦੇ ਭੈਣਾਂ ਦਾ?
ਪੂਰਾ ਬੰਦਾ ਹੈ।
ਨਹੀਂ ਤੇ ਆਮ ਆਪਾਂ ਵੇਖੀ ਤਾਂ ਭਾਵੇਂ ਛੋਟਾ ਭਰਾ ਹੋਵੇ, ਭੈਣਾਂ ਡਰਾ ਕੇ ਰੱਖਦਾ।
ਪਰ ਐਂ ਤਾਂ ਡਰਾਉਂਦਾ ਵੀ ਬਥੇਰਾ,
ਅੱਛਾ,
ਐਂ ਡਰਾਉਂਦਾ ਵੀ ਬਥੇਰਾ, ਡਰਦਾ ਮੰਨ ਡਰ ਮੰਨਦਾ ਵੀ ਉਹਨਾਂ ਨੂੰ, ਉਹਨੂੰ ਆਏ ਵੀ ਜੇ ਮੇਰੀਆਂ ਭੈਣਾਂ ਨੂੰ ਪਤਾ ਲੱਗ ਗਿਆ ਨਾ ਤੇ ਹੁਣੇ ਆ ਕੇ ਬੈਠ ਜਾਣਗੇ ਵੀ ਨਹੀਂ ਬਹਿਣਾ।
ਡਰ ਮੰਨਦਾ ਵੀ ਹੈ। ਅੱਛਾ।
ਤੇ ਫਿਰ ਅਸੀਂ ਇਹਦੇ ਜਜ਼ਬੇ ਨੂੰ ਵੇਖ ਕੇ ਅਸੀਂ ਅਸੀਂ ਇਹਨੂੰ ਖਿੱਚਦੀਆਂ ਨਹੀਂ ਪਿੱਛੇ ਨੂੰ।
ਹਾਂ।
ਕਿਉਂ ਫਿਰ ਇਹਦੀ ਇਹ ਲਾਈਨ ਬਣੀ ਆ, ਤੇ ਜੇ ਹੁਣ ਅਸੀਂ ਲਾਈਨ ਉਹਦੀ ਨੂੰ ਤੋੜਾਂਗੇ ਤਾਂ ਫਿਰ ਸਾਡੇ ਵਾਸਤੇ ਠੀਕ ਨਹੀਂ ਨਾ ਇਹ ਕੰਮ, ਠੀਕ ਨਹੀਂ।
ਹੂੰ ਬਿਲਕੁਲ। ਇਹ ਇਹ ਆਗੂ ਦੂਜਿਆਂ ਨਾਲੋਂ ਹਟ ਕੇ ਸੀ, ਇਹ ਲਕੀਰ ਖਿੱਚ ਕੇ ਚੱਲਦੇ ਸੀ, ਜਿਵੇਂ ਇਤਿਹਾਸ ਦੇ ਵਿੱਚ ਬਾਬਾ ਦੀਪ ਸਿੰਘ ਹੈ ਨਾ, ਵੀ ਲਕੀਰ ਖਿੱਚ ਕੇ ਵੀ ਆਰ ਪਾਰ ਦੀ ਲੜਾਈ ਹੁੰਦੀ ਸੀ ਇਹਨਾਂ ਦੀ, ਵਿੱਚ ਵਿਚਾਲੇ ਵਾਲੀ ਗੋਲ ਜੀ ਲੀਡਰਾਂ ਵਾਲੀ ਲੜਾਈ ਨਹੀਂ ਸੀ।
ਹਾਂ ਹਾਂ
ਵੀ ਅੱਜ ਵੇਖੋ ਜ਼ਮੀਨ ਵੀ ਮੈਨੂੰ ਪਤਾ ਲੱਗਾ ਵੀ ਘਰੋਂ ਦਾਤੇ ਦੀ ਕਿਰਪਾ ਨਾਲ ਸੌਖੀ ਹੈ ਨਾ, ਤੇ ਥਾਣੇ ਠਪਾਣੇ ਵੀ ਚੱਲਦੀ ਏ।
ਹਾਂ,
ਤੇ ਉਹ ਕਿੰਨਾਂ ਦੀ ਕਿੰਨਾਂ ਦੀ ਖਾਤਰ ਬੈਠੇ ਨੇ?
ਸਭ ਕੁਛ ਦੁਨੀਆ ਦੀ ਖਾਤਰ, ਦੇਸ਼ ਦੀ ਖਾਤਰ।
ਹੂੰ। ਤੇ ਅੱਜ ਕੁਝ ਜਥੇਬੰਦੀਆਂ ਵਿਰੋਧ ਕਰਨ ਡਈਆਂ,
ਤੇ ਫਿਰ ਉਹਨਾਂ ਨੇ ਤਾਂ ਫਿਰ ਤੈਨੂੰ ਤੁਹਾਨੂੰ ਪਤਾ ਹੀ ਵੀ ਅੱਜ ਕੱਲ੍ਹ ਇੱਕ ਦੂਜੇ ਦੇ ਉੱਤੇ ਦੂਜੇ ਇੱਕ ਦੂਜੇ ਨੇ ਤਾਂ ਫਿਰ ਲੱਤਾਂ ਖਿੱਚਣੀਆਂ ਹੀ ਆ ਨਾ।
ਲੱਤਾਂ ਖਿੱਚ।
ਜਿਹੜਾ ਸੱਚਾ ਸੁੱਚਾ ਬੰਦਾ ਹੁੰਦਾ ਉਹਦੀਆਂ ਹਮੇਸ਼ਾ ਹੀ ਅਗਲਾ ਲੱਤਾਂ ਖਿੱਚਦਾ ਹੁੰਦਾ।
ਹੂੰ ਹੂੰ
ਜਿਹੜਾ ਬੰਦਾ ਆਪ ਸਹੀ ਨਾ ਨਾ ਹੋਵੇ, ਉਹਨੇ ਸੱਚੇ ਦੀਆਂ ਲੱਤਾਂ ਖਿੱਚਣੀਆਂ ਹੁੰਦੀਆਂ।
ਹੂੰ ਬਿਲਕੁਲ। ਵੱਡੀਆਂ ਭਰਜਾਈਆਂ ਵੀ ਮਾਵਾਂ ਵਰਗੀਆਂ ਹੁੰਦੀਆਂ ਐ। ਤੇ ਕਿਵੇਂ ਰਿਹਾ ਫਿਰ ਆਪਣੇ ਦਿਓਰ ਦੇ ਨਾਲ ਰਿਸ਼ਤਾ ਬੇਬੇ?
ਬਹੁਤ ਠੀਕ ਰਿਹਾ।
ਹੈਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕਿਵੇਂ ਸ਼ਰਾਰਤੀ ਸੀ?
ਠੀਕ ਹੈ। ਨਹੀਂ ਨਹੀਂ, ਇਹ ਜੀ ਤਾਂ ਉਹਦੇ ਚ ਹੈ ਹੀ ਨਹੀਂ ਸੀ, ਦਿਓਰਾਂ ਵਾਲੀ ਤਾਂ ਗੱਲ ਹੀ ਨਹੀਂ।
ਹਾਂ। ਅੱਛਾ, ਭਰਾਵਾਂ ਵਾਲੀ ਸੀ।
ਬਸ ਭੈਣ ਭਰਾਵਾਂ ਵੀ ਆ, ਮਾਂ ਵਾਂਗੂ ਹੀ ਮਾਣ ਤਾਣ ਕਰਦਾ।
ਅੱਛਾ,
ਹਾਂ, ਐਵੇਂ ਮੈਂ ਕਹੇ ਨਾ ਉਹਨੂੰ ਚੰਗੀ ਮੰਦੀ ਆਖੀ ਆਪਾਂ ਤੇ ਨਾ ਹੀ ਉਹਨੇ ਕਿਸੇ ਨੂੰ ਜੇ ਬੁਲਾਉਣਾ ਤਾਂ ਉਹਨੇ ਆਪਦਾ ਵੀ ਉਵੇਂ ਵੱਡੀ ਮੰਨਣਾ।
ਪੂਰੀ ਇੱਜ਼ਤ ਦਿੱਤੀ ਹੈ।
ਬਹੁਤ ਇੱਜ਼ਤ ਆ ਐਵੇਂ ਹਾਂਜੀ ਮੈਂ
ਅੱਛਾ, ਆਹ ਹੁਣ ਫੈਸਲਾ ਲਿਆ ਹੁਣ।
ਇਹ ਜਿੰਨਾ ਕਿ ਇਹਨਾਂ ਨੂੰ ਅੱਜ ਮੋਹ ਆਈ ਜਾਂਦਾ ਨਾ, ਇੰਨਾ ਹੀ ਸਾਨੂੰ ਆਈ ਜਾਂਦਾ।
ਹਾਏ ਹਾਏ।
ਸਾਡਾ ਜੀ ਆ ਕਰਦਾ।
ਬਿਲਕੁਲ ਜੀ। ਵੇਖੋ ਅੱਜ ਕਿੰਨੀ ਉਮਰ ਹੈ ਉਹਨਾਂ ਬੇਬੇ ਤੁਹਾਡੀ ਕਿੰਨੀ ਉਮਰ ਹੈ ਤੇ Dallewal ਸਾਹਿਬ ਦੀ ਉਮਰ ਕਿੰਨੀ ਹੈ?
ਮੇਰਾ ਅਠਵੰਜਾ ਦਾ ਜਨਮ, ਇਹਦਾ ਸੱਠ ਦਾ।
ਚੌਂਹਠ ਸਾਲ ਦਾ ਹੋ ਗਿਆ।
ਚੌਂਹਠ ਸਾਲ ਦਾ ਹੋ ਗਿਆ।
ਉਹ ਵੱਧ ਇੱਧਰ ਨੂੰ ਲਿਖਾਈ ਪਈ ਹੈ।
ਤੇ ਇੱਕ ਮਤਲਬ ਅੱਧੀ ਸਦੀ ਤੋਂ ਜ਼ਿਆਦਾ ਤੁਸੀਂ ਸਮਾਂ ਉਹਨਾਂ ਦੇ ਨਾਲ ਬਤੀਤ ਕੀਤਾ ਹੈ। ਚਲੋ ਇਹਨਾਂ ਦੀ ਗੱਲ ਕਰੀਏ ਤੇ ਇਹਨਾਂ ਨੇ ਅੱਧੀ ਸਦੀ ਬਤੀਤ ਕੀਤੀ ਹੋਣੀ ਹੈ।
ਹਾਂਜੀ।
ਤੇ ਪੰਜਾਹ ਸਾਲ, ਹਾਂਜੀ, ਜੇ ਤੁਹਾਡਾ ਵਿਆਹ ਹੋਇਆ ਛੇਵੀਂ ਚ ਪੜ੍ਹਦੇ, ਛੇਵੀਂ ਚ ਕੋਈ ਛੋਟੇ ਜਿਹੇ ਹੁੰਦੇ ਬਿਲਕੁਲ, ਜਿਵੇਂ ਜ਼ਿਆਦਾ ਦਸ ਕੁ ਸਾਲ ਦਾ ਬੰਦਾ ਹੁੰਦਾ।
ਛੇਵੀਂ ਚ ਪੜ੍ਹਦਾ ਸੀ, ਛੇਵੀਂ ਚ ਪੜ੍ਹਦਾ ਸੀ। ਹਾਂ, ਛੋਟੇ ਜਿਹੇ ਹੁੰਦੇ, ਹਾਂ। ਉਦੋਂ ਵੀ ਇਹ ਸਿਆਣਿਆਂ ਵਾਲੀਆਂ ਹੀ ਗੱਲਾਂ ਸੀ ਇਹਦੀਆਂ, ਕੋਈ ਨਿਆਣਿਆਂ ਵਾਲੀਆਂ ਗੱਲਾਂ ਨਹੀਂ ਸੀ।
ਅੱਛਾ।
ਹਾਂ, ਮਾਣ ਤਾਣ ਕਰਦਾ ਸੀ ਪੂਰਾ ਵੀ।
ਸ਼ੁਰੂ ਤੋਂ ਹੀ ਇਹਦਾ ਨਾ, ਇਹਦਾ ਸ਼ੁਰੂ ਤੋਂ ਇਹ ਬੱਚਿਆਂ ਵਾਲੀ ਤਾਂ ਗੱਲ ਇਹਨੇ ਕਰੀ ਨੀ ਨਾ ਵੀ ਜਾਣੀ ਦੀ ਮਤਲਬ ਵੀ ਜਿਵੇਂ ਕੋਈ ਜਵਾਕ ਕਮਲੀਆਂ ਗੱਲਾਂ ਕਰ ਲੈ,
ਨਹੀਂ।
ਹੂੰ
ਇਹ ਜਿਹੀਆਂ ਨਹੀਂ ਕਰਦਾ ਸੀ ਇਹ।
ਹੂੰ ਉਦੋਂ ਸਿਆਣੀਆਂ ਸੁਲਝੀਆਂ ਗੱਲਾਂ।
ਸ਼ੁਰੂ ਤੋਂ ਹੀ ਸਿਆਣੀਆਂ ਸੁਲਝੀਆਂ ਗੱਲਾਂ ਸੀ ਇਹਦੀਆਂ। ਸਾਡੇ ਪਿੰਡ ਇੱਕ ਵਾਰੀ ਨਾ, ਤੁਹਾਨੂੰ ਇਹਦੀ ਦੱਸ ਦਿੰਦੀ ਹਾਂ ਗੱਲ, ਕਾਲਜ ਪੜ੍ਹਨ ਜਾਂਦਾ ਹੁੰਦਾ ਸੀ ਤੇ ਸਾਡੇ ਨਾ ਝੋਟਾ ਸੀਗਾ, ਉਹ ਖਰਾਬ ਬਹੁਤ ਸੀਗਾ ਵੀ ਜਿਵੇਂ ਅੱਗੇ ਪਿੰਡਾਂ ਦੇ ਵਿੱਚ ਝੋਟੇ ਛੱਡੇ ਹੁੰਦੇ ਸੀਗੇ, ਬਹੁਤ ਨੁਕਸਾਨ ਕਰਦਾ ਹੁੰਦਾ ਸੀ, ਕਿਸੇ ਦੇ ਮਾਰਦਾ ਸੀ, ਦਰਖਤ ਪੱਟ ਦਿੰਦਾ ਸੀਗਾ ਤੇ ਖੇਤੀ ਦੇ ਵਿੱਚ ਜਾ ਕੇ ਚਰਨਾ ਥੋੜਾ ਖੌਰੂ ਬੜਾ ਪਾਉਣਾ।
ਹੂੰ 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 ਮਾਰਦੇ ਸੀਗੇ। ਹੂੰ ਹੂੰ
ਉਹ ਸਾਡੇ ਸਰਪੰਚ ਨੇ ਵੇਚਤਾ ਵੇਚਤਾ ਤੇ ਇਹ ਗੋਲੇ ਵਾਲੇ ਸਾਡਾ ਦੋ ਤਿੰਨ ਕਿਲੋਮੀਟਰ ਪਿੰਡ ਪਿੱਛੇ ਪੈਂਦਾ ਗੋਲੇ ਵਾਲੇ ਤੋਂ।
ਅੱਛਾ ਜੀ। ਜੀ।
ਇਹ ਪੜ੍ਹ ਕੇ ਆਉਂਦਾ ਸੀਗਾ ਤੇ ਕਸਾਈ ਲਈ ਜਾਂਦੇ ਸੀਗੇ ਮਤਲਬ ਝੋਟੇ ਨੂੰ।
ਹੂੰ ਹੂੰ
ਉੱਥੇ ਗੋਲੇ ਵਾਲੇ ਛੋਟਾ ਸੀ ਇਹ, ਵੇਖੋ ਕਿੱਡਾ ਕੁ ਹੋਊਗਾ ਇਹ, ਸੋਲਾਂ ਕੁ ਸਾਲਾਂ ਸਤਾਰਾਂ ਸਾਲਾਂ ਦਾ ਹੋਊਗਾ।
ਹੂੰ
ਤੇ ਇਹਨੇ ਉੱਥੋਂ ਜਦੋਂ ਦੇਖਿਆ ਵੀ ਗੱਲਾਂ ਕਰੀ ਜਾਣ ਗੋਲੇ ਵਾਲੇ ਵੀ ਵੇਖੀ ਡੱਲੇ ਵਾਲੇ ਦੇ ਨੇ ਝੋਟਾ ਵੇਚਤਾ, ਹਾਨੀ ਮੰਨਦੇ ਸੀ ਇਸ ਗੱਲ ਦੀ ਉਦੋਂ ਵੀ ਝੋਟਾ ਵੇਚਤਾ।
ਹੂੰ ਹੂੰ ਹੂੰ
ਤੇ ਇਹ ਉੱਥੇ ਸੁਣਦਾ ਸੀਗਾ ਤੇ ਇਹ ਪੁੱਛਣ ਲੱਗ ਗਿਆ ਉਹਨਾਂ ਨੂੰ ਵੀ ਝੋਟਾ ਤਾਂ ਸਾਡੇ ਪਿੰਡੋਂ ਲਿਆਏ ਆ, ਤੁਸੀਂ ਕਿੱਥੋਂ ਕਾਹਤੋਂ ਲਿਆਏ ਫੜ ਕੇ?
ਹੂੰ ਹੂੰ
ਉਹ ਆਂਹਦੇ ਅਸੀਂ ਫੜ ਕੇ ਨਹੀਂ ਲਿਆਏ, ਅਸੀਂ ਤਾਂ ਮੁੱਲ ਲੈ ਕੇ ਆਏ ਹਾਂ।
ਅੱਛਾ ਜੀ।
ਕਿੰਨੇ ਦਾ ਲੈ ਕੇ ਆਏ? ਉਹ ਕਹਿੰਦੇ ਚਾਰ ਸੌ ਦਾ।
ਹੂੰ
ਉਹ ਕਹਿੰਦਾ ਚਾਰ ਸੌ ਮੈਥੋਂ ਲੈ ਲਓ ਤੇ ਤੁਸੀਂ ਝੋਟਾ ਛੱਡ ਦਿਓ।
ਹੂੰ ਹੂੰ
ਉਦੋਂ ਜਵਾਕਾਂ ਕੋਲੇ ਚਾਰ ਸੌ ਕਿੱਥੇ ਹੁੰਦਾ ਸੀਗਾ।
ਹੂੰ
ਉਹ ਕਹਿੰਦੇ ਨਾ ਵੀ ਅਸੀਂ ਤਾਂ ਪੰਜ ਸੌ ਲਵਾਂਗੇ, ਅਸੀਂ ਨਹੀਂ ਚਾਰ ਸੌ ਲੈਂਦੇ।
ਹੂੰ ਹੂੰ
ਉਹ ਇਹਨਾਂ ਦਾ ਉੱਥੇ ਨਾ ਮੇਰਾ ਮਾਮਾ ਵਿਆਹਿਆ ਗੋਲੇ ਵਾਲੇ, ਮੇਰੇ ਮਾਮੇ ਦੇ ਮਤਲਬ ਸਹੁਰਿਆਂ ਦੇ ਘਰੇ ਜਾ ਵੜਿਆ।
ਹੂੰ ਹੂੰ ਹੂੰ
ਮੇਰਾ ਨਾਨਾ ਵੀ ਮਤਲਬ ਮਾਮੇ ਮਾਮੀ ਦਾ ਪਿਓ ਵੀ ਮਤਲਬ ਸਾਡੇ ਨਾਲ ਬਹੁਤ ਜ਼ਿਆਦਾ ਵੀ ਵਰਤ ਵਰਤਾਰਾ ਸੀ ਉਹਨਾਂ ਦਾ।
ਹੂੰ
ਉਹ ਕਹਿੰਦਾ ਵੀ ਕਿਵੇਂ ਜਗਜੀਤ, ਕਿਵੇਂ ਚਾਹ ਪਾਣੀ ਪੀਣਾ? ਨਹੀਂ ਬਾਪੂ ਚਾਹ ਪੀਣਾ ਪਾਣੀ ਨਹੀਂ ਪੀਣਾ ਨਾਨਾ ਜੀ।
ਹੂੰ ਜੀ। ਹੂੰ
ਨਾਨਾ ਜੀ ਪੰਜ ਸੌ ਰੁਪਈਆ ਲੈਣਾ।
ਹੂੰ
ਉਹਦਾ ਕੀ ਕਰਨਾ ਪੁੱਤ ਪੰਜ ਸੌ ਰੁਪਈਆ? ਉਦੋਂ ਜਵਾਕਾਂ ਨੂੰ ਪੰਜ ਸੌ ਰੁਪਈਆ ਨਹੀਂ ਕੋਈ ਦਿੰਦਾ ਹੁੰਦਾ ਸੀ।
ਹੂੰ
ਪੁੱਤ ਕੀ ਕਰਨਾ ਤੂੰ ਪੰਜ ਸੌ ਰੁਪਈਆ? ਉਹਨੂੰ ਆਏਂ ਹੋ ਗਿਆ ਵੀ ਕੀ ਪਤਾ ਇੱਥੇ ਲੜ ਲੁੜ ਨਾ ਪਏ ਹੁਣ ਕਾਲਜ ਵਿੱਚ ਵੀ ਕਿਵੇਂ ਬੱਚਾ ਹੋਈ ਕਾਹਤੋਂ ਪੰਜ ਸੌ ਮੰਗਦਾ।
ਹਾਂਜੀ।
ਤੂੰ ਕੀ ਕਰਨਾ ਪੁੱਤ ਪੰਜ ਸੌ ਰੁਪਈਆ? ਕਹਿੰਦਾ ਬਾਪੂ ਝੋਟਾ ਛਡਾਉਣਾ।
ਹੂੰ
ਉਹ ਆਂਹਦਾ ਝੋਟਾ ਛਡਾਉਣਾ?
ਜੇ ਲੋੜ ਆ ਤਾਂ ਕੜਾ ਪਾਇਆ ਮੇਰੇ ਲਾ ਲਾ।
ਉਹ ਆਂਹਦਾ ਕਿ ਝੋਟਾ ਛਡਾਉਣਾ ਤੇ ਕਿੱਥੇ ਝੋਟਾ?
ਹੂੰ
ਕਹਿੰਦਾ ਉੱਥੇ ਅੱਡੇ ਤੇ ਝੋਟਾ ਲਈ ਬੈਠਿਆ। ਉਹ ਨਾਲ ਹੀ ਆ ਗਿਆ ਨਾਨਾ ਜੀ।
ਹੂੰ ਹੂੰ
ਨਾਨਾ ਜੀ ਨੇ ਪੰਜ ਸੌ ਰੁਪਈਆ ਦਿੱਤਾ ਉਹਨਾਂ ਨੂੰ ਤੇ ਇਹਨਾਂ ਝੋਟਾ ਛੱਡਤਾ। ਉਹਨਾਂ ਨੇ ਉਹ ਆਂਹਦੇ ਆ ਲੈ ਲੈ ਝੋਟਾ, ਉਹਦਾ ਲੈ ਕੇ ਨਹੀਂ ਜਾਣਾ, ਤੁਸੀਂ ਛੱਡ ਕੇ ਆਓ ਮੇਰੇ ਪਿੰਡ ਮੋੜ ਕੇ।
ਹੂੰ ਅੱਛਾ। ਹੂੰ
ਮੈਂ ਕਿਵੇਂ ਲੈ ਕੇ ਜਾਵਾਂ, ਮੈਂ ਤਾਂ ਹੁਣ ਸਾਈਕਲ ਤੇ ਜਾਣਾ, ਝੋਟਾ ਤੁਸੀਂ ਛੱਡ ਕੇ ਆਓ ਮੋੜ ਕੇ।
ਹਾਂ। ਅੱਛਾ।
ਵੀ ਅੱਗੇ ਕਿਹੜਾ ਵਹੀਕਲ ਹੁੰਦੇ ਸੀ, ਤੋਰ ਕੇ ਲਿਆਏ, ਤੋਰ ਕੇ ਫੇਰ ਵਿਚਾਰੇ ਮੁੜ ਕੇ ਪਿੰਡ ਛੱਡਣ ਆਏ, ਤਿੰਨ ਕਿਲੋਮੀਟਰ ਵਾਟ ਛੱਡ ਗਏ।
ਹੂੰ
ਝੋਟਾ ਆ ਗਿਆ ਤੇ ਆਖਣ ਵੀ ਝੋਟਾ ਕਿਵੇਂ ਖੁੱਲ ਕੇ ਆ ਗਿਆ, ਵੀ ਇਹ ਉਹਨਾਂ ਤੋਂ ਭੱਜ ਕੇ ਆ ਗਿਆ, ਕਿਵੇਂ ਆ ਗਿਆ ਪਿੰਡ ਝੋਟਾ ਆ ਗਿਆ।
ਘਰੇ ਆਣ ਕੇ ਬਾਪੂ ਨੂੰ ਦੱਸਦਾ, ਬਾਪੂ ਨੂੰ ਨਾਲ ਨਹੀਂ ਦੱਸਦਾ ਸੀ, ਮਾਤਾ ਮਾਂ ਮਾਤਾ ਨੂੰ ਦੱਸਦਾ, ਬੇਬੇ ਪੰਜ
ਮਾਂ ਨੂੰ ਦੱਸਿਆ।
ਹੂੰ ਹੂੰ
ਸੌ ਰੁਪਈਆ ਲੈਣਾ। ਬੇਬੇ ਨੇ ਕਿਹਾ ਪੁੱਤ ਕੀ ਕਰਨਾ ਪੰਜ ਸੌ ਰੁਪਈਆ ਤੂੰ? ਉਹ ਨਾਨੇ ਦਾ ਦੇਣਾ, ਮੈਂ ਨਾਨੇ ਤੋਂ ਲਿਆ ਸੀਗਾ।
ਹੂੰ।
ਉਹ ਨਾਨੇ ਦਾ ਕੀ ਕਰਨ ਕੀ ਕਰਨ ਵਾਸਤੇ ਲਿਆ ਸੀ? ਬੇਬੇ ਐਂ ਗੱਲ ਸੀ, ਉੱਥੇ ਨਾ ਗੋਲੇ ਵਾਲੇ ਕਹੀ ਜਾਂਦੇ ਸੀਗੇ ਡੱਲੇ ਵਾਲੇ ਦੇ ਨੇ ਝੋਟਾ ਵੇਚਤਾ, ਇਹ ਹਾਨੀ ਹੁੰਦੀ ਆ।
ਆਏ ਹਾਏ ਹਾਏ, ਵੇਖੋ ਬਚਪਨ ਦੀਆਂ ਗੱਲਾਂ ਸੀ।
ਹਾਂ
ਅੱਜ ਬਚਪਨ ਤੋਂ ਪਤਾ ਲੱਗ ਜਾਂਦਾ ਵੀ ਕਿੱਡੀਆਂ ਸੁਲਝੀਆਂ, ਵੀ ਇੱਕ ਹਾਨੀ ਸੀ ਵੀ ਪਿੰਡ ਵਾਲਿਆਂ ਨੇ ਝੋਟਾ ਵੇਚਤਾ ਜੀ, ਮਾਰਦਾ ਸੀ ਤੇ ਉਹਨੂੰ ਗਾਂ ਵੱਢਣਗੇ ਕੀ ਕਰਨਗੇ, ਹਨਾ।
ਤੇ ਮੈਂ ਦੇਖੋ ਹਾਂ ਇਸੇ ਗੱਲ ਤੇ ਆਂਦਾ ਪਤਾ ਪਾਪ ਲੱਗੂਗਾ ਆਪਾਂ ਨੂੰ, ਪੁੰਨ ਲੱਗੂਗਾ। ਤੇ
ਫਿਰ ਝੋਟਾ ਤੁਸੀਂ ਰੱਖਿਆ, ਉਹ
ਨਹੀਂ
ਅਸੀਂ ਛੱਡ ਨਾ ਪਿੰਡ 'ਚ ਹੀ ਛੱਡਤਾ, ਪਿੰਡ 'ਚ ਹੀ ਛੱਡਤਾ ਲਿਆ ਕੇ।
ਮਾਰਿਆ ਨਹੀਂ ਤੁਹਾਨੂੰ ਬਾਅਦ ਚ ਪਿੰਡ ਜੀ? ਤੂੰ ਮਾਰਦਾ ਨਹੀਂ ਕਿਸੇ ਨੂੰ ਫਿਰ?
ਨਾ ਮਾਰਦਾ ਫਿਰਦਾ ਸੀ, ਮਾਰਦਾ ਸਾਨੂੰ ਹੀ ਮਾਰਦਾ ਸੀ,
ਮਾਰਿਆ ਪਰ ਸਾਨੀ ਸਾਨੀ ਰਗੜਿਆ
ਪਿੰਡ 'ਚ ਹੀ ਫਿਰਦਾ ਰਹਿੰਦਾ ਸੀ।
ਹਾਂਜੀ
ਹਾਂ ਮਾਰਦਾ ਫਿਰਦਾ ਸੀ ਤੇ ਫਿਰ ਛੱਡ ਤਾ ਲਿਆ ਕੇ।
ਹਾਂਜੀ।
ਫਿਰ ਨਾ ਸਰਪੰਚ ਨੇ ਵੀ ਨਹੀਂ ਕਿਹਾ, ਸਰਪੰਚ ਕਹਿੰਦਾ ਵੀ ਮੈਥੋਂ ਪੈਸੇ ਲੈ ਲਓ ਵੀ ਜਿਹੜੇ ਮੈਂ ਝੋਟੇ ਦੇ ਲਏ ਆ, ਕਹਿੰਦਾ ਪੈਸੇ ਤੇਥੋਂ ਨਹੀਂ ਲੈਣੇ, ਗੁਰਦੁਆਰੇ ਦੇ ਦੇ।
ਹੂੰ ਹੂੰ ਹੂੰ।
ਗੁਰਦੁਆਰੇ ਦਵਾਤੇ ਉਹਦੇ ਪੈਸੇ।
ਕਿਆ ਬਾਤ।
ਝੋਟੇ ਨੂੰ ਪੰਜ ਸੌ ਰੁਪਈਆ, ਉਹਨਾਂ ਨੂੰ ਇੱਕ ਸੌ ਰੁਪਈਆ ਵਾਧਾ ਦੇਣਾ ਸੀ ਫਿਰ ਅਕਸਰ ਜਦੋਂ ਅਗਲੇ ਨੇ ਖਰੀਦਿਆ ਸੀਗਾ, ਉਹਨਾਂ ਨੂੰ ਪੰਜ ਸੌ ਰੁਪਈਆ ਦੇ ਕੇ ਝੋਟਾ ਪਿੰਡ ਚ ਲੈ ਕੇ ਛੱਡਤਾ।
ਹੂੰ ਹੂੰ। ਕਿਆ ਬਾਤ ਹੈ। ਵੇਖੋ ਇਹ ਬਚਪਨ ਦੀਆਂ ਗੱਲਾਂ, ਮੈਂ ਮੇਰੀ ਕੋਸ਼ਿਸ਼ ਇਹ ਸੀ ਵੀ ਚਲੋ ਉਹਨਾਂ ਬਾਰੇ ਗੱਲਬਾਤ ਕੀਤੀ ਜਾਵੇ ਤਾਂ ਜੋ ਬਚਪਨ ਦੀਆਂ ਵੀ ਕੋਈ ਗੱਲਾਂ ਖੁੱਲਣ। ਅੱਜ ਦੂਜੀਆਂ ਤੇ ਆਪਾਂ ਸਾਰੇ ਗੱਲਾਂ ਕਰ ਰਹੇ ਹਾਂ, ਪਰ ਉਹਨਾਂ ਦੇ ਕਿਹੋ ਜਿਹਾ ਬਚਪਨ ਦੀ ਸ਼ਖਸੀਅਤ ਕਿਹੋ ਜਿਹੀ ਸੀ?
ਅੱਜ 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 ਮੈਨੂੰ ਇਹ ਜਾਪਦਾ ਵੀ ਉਸ ਝੋਟੇ ਦਾ ਪੁੰਨ ਇਹਨੂੰ ਲੱਗਣਾ।
ਹੂੰ, ਗੱਲ ਤਾਂ ਤੁਹਾਡੇ ਮਨ ਚ ਆਈ ਹੋ।
ਮੇਰੇ ਮਨ ਚ ਆ ਰਹੀ ਆ, ਨਿੱਤ ਹੁੰਦੀ ਆ ਵੀ ਉਹ ਝੋਟੇ ਦੀ ਜਾਨ ਬਚਾਈ ਸੀ।
ਹੂੰ। ਓਏ ਹੋਏ ਹੋਏ, ਅੱਜ ਕਿਸਾਨੀ ਬਚਾ ਰਹੇ ਨੇ, ਹੈਂ?
ਅੱਜ ਕਿਸਾਨ ਬਚਾ ਹਾਂ
ਇਹ ਮਤਲਬ ਇਹ ਜਾਨਾਂ ਬਚਾਉਣ ਵਾਸਤੇ ਆਏ ਨੇ ਸੰਸਾਰ।
ਜਾਨਾਂ ਬਚਾ ਬਚਾਨਾ ਜਾਨਾਂ ਬਚਾਉਣ ਵਾਸਤੇ ਪਰਮਾਤਮਾ ਨੇ ਇਹਨੂੰ ਪੈਦਾ ਕੀਤਾ ਹੈ।
ਕਿਆ ਬਾਤ ਹੈ। ਵੀ ਘਰੋਂ ਤੇ ਦਾਤੇ ਦੀ ਕਿਰਪਾ ਸੀ, ਰੋਟੀ ਪਾਣੀ ਹਰ ਕੁਝ ਹੈ, ਸੁੱਖ ਸਹੂਲਤ ਹੈਗੀ।
ਹਰ ਚੀਜ਼ ਵਾਧੂ, ਸੁੱਖ ਸਹੂਲਤ ਵਾਧੂ। ਇੱਕ ਸੌ ਚਾਲੀ ਕਿੱਲੇ ਪੈਲੀ ਦੇ ਸਾਡੇ, ਤਿੰਨ ਤਿੰਨ ਮੇਰੇ ਚਾਚੇ ਤਾਏ ਭਰਾ ਸੀਗੇ, ਚਾਲੀ ਚਾਲੀ ਕਿੱਲਿਆਂ ਦੇ ਵੰਡ ਸੀ।
ਹੂੰ। ਵਾਹ ਜੀ, ਕਿਆ ਬਾਤ ਹੈ। ਦੇਖੋ ਦਾਤੇ ਦੀ ਕਿਰਪਾ ਸੀ, ਕਹਿੰਦੇ ਜ਼ਮੀਨ ਜਾਇਦਾਦ ਦੀ ਕੋਈ ਘਾਟ ਨਹੀਂ, ਜੱਦੀ ਪੁਸ਼ਤੀ ਖਾਨਦਾਨੀ ਸਨ।
ਨਾ ਥਾਂ ਦੀ।
ਅੱਜ ਵੀ ਮਤਲਬ ਥਾਣੇ ਟਪਾਣੇ ਵੀ ਆਮਦਨੀ ਨੂੰ ਚੱਲਦੀ, ਪਰ ਅੱਜ ਵੇਖੋ ਅੱਜ ਉਹਨਾਂ ਦੀ ਹਾਲਤ ਜਿਹੜੀ ਹੈ।
ਇੱਕ ਇੱਕ ਕਿੱਲੇ ਥਾਂ ਦੇ ਵਿੱਚ
ਹਾਂਜੀ।
ਸਾਡਾ ਘਰ ਕਿੱਲੇ ਕਿੱਲੇ ਥਾਂ 'ਚ ਹੈ, ਸਾਡੇ ਘਰ ਕਿੱਲੇ ਕਿੱਲੇ ਥਾਂ 'ਚ ਹੈ
ਅੱਛਾ, ਵਾਹ ਜੀ।
ਪਿੰਡ ਦੇ ਵਿੱਚ।
ਹੂੰ। ਮਾਤਾ ਖੁਦਾ ਨਾ ਖਾਸਤਾ ਮਤਲਬ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। Dallewal ਸਾਹਿਬ ਆਪਣੀ ਅੜੀ ਤੇ ਨੇ, ਹਨਾ, ਹੱਠ ਕੀਤਾ ਵੀ ਨਹੀਂ ਮੈਂ ਅਰਦਾਸ ਕਰਤੀ, ਹਨਾ। ਖੁਦਾ ਨਾ ਖਾਸਤਾ ਕੋਈ ਨੁਕਸਾਨ ਹੁੰਦਾ ਤੇ ਫੇਰ ਜ਼ਿੰਮੇਵਾਰ ਕਿਹਨੂੰ ਮੰਨਦੇ?
ਸਰਕਾਰ ਨੂੰ ਮੰਨਾਂਗੇ, ਸਰਕਾਰ ਨੂੰ
ਹੂੰ। ਤੁਸੀਂ ਮਿਲ ਕੇ ਆਉਂਦੇ ਆ ਫਿਰ ਆਪਣੇ ਭਰਾ ਨੂੰ ਰੋਜ਼?
ਰੋਜ਼। ਹਾਂ
ਕੀ ਗੱਲਬਾਤ ਹੁੰਦੀ ਹੈ?
ਗੱਲਾਂ ਬਸ ਆਹੀ ਕਰਦਾ ਵੀ ਤੁਸੀਂ ਰੋਣਾ ਨਹੀਂ, ਤੁਸੀਂ ਠੀਕ ਰਹੋ, ਮੈਂ ਠੀਕ ਹਾਂ।
ਠੀਕ ਹੈ।
ਅੱਛਾ,
ਹਾਂ
ਚੜ੍ਹਦੀ ਕਲਾ।
ਚੜ੍ਹਦੀ ਕਲਾ ਵਾਲੀ ਗੱਲ ਕਰਦੇ ਨੇ, ਵੀ ਢਹਿੰਦੀ ਕਲਾ ਵਾਲੀ ਗੱਲ ਕੋਈ ਨਹੀਂ।
ਚੜ੍ਹਦੀ ਕਲਾ ਵਾਲੀ ਗੱਲ ਨਾ, ਢਹਿੰਦੇ ਵਾਲੀ ਹਜੇ ਵੀ ਨਹੀਂ। ਪਰਸੋਂ ਪਰਸੋਂ ਹਾਂਜੀ, ਮਨ ਤੇ ਤੇ ਮਨ ਤੇ ਮਨ ਦੇ ਵਿੱਚੋਂ ਤਾਂ ਸਾਰਾ ਦਿਨ ਹੀ ਵਲਵਲੇ ਉੱਠਦੀ ਆ ਵੀ ਕੀ ਬਣਦੀ ਗੱਲ ਬਣਦਾ ਹੈ।
ਪਰ ਇੱਕ ਖੂਨ ਦਾ ਨਾਤਾ ਨਾ ਬੇਬੇ, ਮਨ ਤੇ ਆਉਂਦਾ ਨਾ, ਮਨ ਤੇ ਉਹ ਭਰਦਾ ਨਾ ਵੀ ਇਹ ਕੀ ਹੈ ਨਾ, ਬੁਲਬੁਲੇ ਉੱਠਦੇ ਹੈਂ। ਭਰਾਵਾਂ ਦੀ ਸੁੱਖ, ਭਰਾ ਤੇ ਕਿੱਡੇ ਲੜਾਕੇ ਹੋਣ, ਕਿੰਨਾ ਕੁਝ ਹੋਵੇ, ਭੈਣਾਂ ਫਿਰ ਵੀ ਸੁੱਖ ਮੰਗਦੀਆਂ ਤੇ ਤੁਸੀਂ ਕਹਿੰਦੇ ਹੈ ਹੀ ਬੜਾ ਸਾਊ ਦੇਵਤਾ ਹੈਂ।
ਹਾਂ, ਕਿੱਡੇ ਹੀ, ਹਾਂ ਹਾਂ, ਫਿਰ ਵੀ ਮੰਗ। ਹਾਂ, ਸਾਊ ਦੇਵਤਾ ਸਾਊ। ਕੋਈ ਸਾਨੂੰ ਮਾਂ ਪਿਓ ਸਾਡਾ, ਮੈਂ ਸਾਡੇ ਪਿਓ ਨੂੰ ਮੁੱਕੀ ਨੂੰ ਤਾਂ ਥੋੜਾ ਟਾਈਮ ਹੀ ਹੋਇਆ, ਮਾਂ ਮੁੱਕੀ ਨੂੰ ਸਾਡੀ ਨੂੰ ਬਹੁਤ ਚਿਰ ਹੋ ਗਿਆ। ਸਾਡੀ ਮਾਂ ਤਾਂ ਮਰੀ ਆ ਚੁਰਾਨਵੇਂ ਦੀ,
ਕੀ ਗੱਲ?
ਅੱਛਾ
ਚੁਰਾਨਵੇਂ ਦੀ ਮਰੀ ਆ ਸਾਡੀ ਮਾਂ। ਤੇ ਬਾਪੂ ਤਾਂ ਸਾਡਾ ਹੁਣ ਤੇਰਾਂ ਚ ਮਰਿਆ।
ਅੱਛਾ,
ਹਾਂ, ਤੇ ਇਹਨੇ ਸਾਨੂੰ ਮਾਂ ਨਹੀਂ ਯਾਦ ਆਉਣ ਦਿੱਤੀ ਭਰਾਵਾਂ ਨੇ ਸਾਡਿਆਂ ਨੇ, ਦੋਨੇ ਇੱਕੋ ਸੀ।
ਹਾਏ ਹਾਏ। ਇਹਦੀ ਅਕਸਰ ਕਿਹਾ ਜਾਂਦਾ ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਹਨਾ।
ਨਾ ਨਾ ਹਾਂ, ਪਰ ਇਹਨਾਂ ਨੇ ਨਹੀਂ, ਦੋਨਾਂ ਭਰਾਵਾਂ ਨੇ ਸਾਨੂੰ ਮਾਂ ਯਾਦ ਆਉਣ ਦਿੱਤੀ।
ਕਿਆ ਬਾਤ।
ਭਰਾਵਾ ਤਾਂ ਇਸ ਵੇਲੇ ਸੁਨੇਹਾ ਦੇ ਦੇਣ, ਉਹਦੇ ਤੁਰ ਜਾਣਾ।
ਅੱਛਾ, ਹਾਂਜੀ ਭੈਣ, ਅੱਛਾ ਜੀ, ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ?
ਇਹ ਬਸ ਕਰ ਲਓ, ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਮੈਂ ਇਹੀ ਕਹੂੰਗੀ ਕਿ ਜਿਹੜੇ ਅੱਜ ਬੀਕੋ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਅੱਜ ਸਤਾਈਵੇਂ ਦਿਨ ਚ ਹੋ ਕੇ ਮਰਨ ਵਰਤ ਤੇ ਬੈਠੇ ਹੋ, ਅਗਨੀ ਪ੍ਰੀਖਿਆ ਦੇ ਰਹੇ ਨੇ। ਅਗਨੀ ਪ੍ਰੀਖਿਆ ਕਿਉਂ? ਕਿਉਂਕਿ ਬਹੁਤ ਸਾਰੇ ਬੁੱਧੀਜੀਵੀ ਜਿਹੜੇ ਹੁੰਦੇ ਨੇ ਕਹਿ ਦਿੰਦੇ ਨੇ ਕਿ ਕਿਸਾਨ ਤਾਂ ਜੀ ਫੰਡ ਇਕੱਠਾ ਕਰਕੇ ਪੈਸੇ ਖਾ ਕੇ ਬਹਿ ਜਾਂਦੇ ਆ।
ਹੂੰ
ਅੱਜ ਉਹ ਅਗਨੀ ਪ੍ਰੀਖਿਆ ਦੇ ਰਹੇ ਨੇ ਕਿ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਕਿਸਾਨਾਂ ਨੂੰ ਹੱਕ ਲੈ ਕੇ ਦੇਣੇ ਨੇ ਤੇ ਆਪਦੀ ਕੁਰ- ਜਾਨ ਦੀ ਕੁਰਬਾਨੀ ਦੇਣੀ ਹੈ।
ਜੀ, ਕਿਆ ਬਾਤ ਹੈ, ਇਹਦੇ ਕੋਈ ਸ਼ੱਕ ਨਹੀਂ ਗਾ।
ਇਸ ਇਸ ਲਈ ਅਗਨੀ ਪ੍ਰੀਖਿਆ ਹੀ ਕਹੂੰਗੀ ਮੈਂ ਵੀ ਉਹ ਅਗਨੀ ਪ੍ਰੀਖਿਆ ਦੇ ਰਹੇ ਨੇ, ਲੋਕਾਂ ਨੂੰ ਦੱਸ ਰਹੇ ਨੇ ਵੀ ਤੁਹਾਡੀਆਂ ਮੰਗਾਂ ਵਾਸਤੇ ਕੌਣ ਆਪਦੀ ਜਾਨ ਦੀ ਕੁਰਬਾਨੀ ਦੇ ਸਕਦੇ ਤੇ ਕਿਹੜੇ ਲੋਕ ਨੇ। ਮੈਂ ਤੁਹਾਡੇ ਚੈਨਲ ਰਾਹੀਂ ਕਹੂੰਗੀ ਵੀ ਕਿਹੜੇ ਲੋਕ ਨੇ ਵੀ ਫੰਡ ਇਕੱਠੇ ਕਰਕੇ ਲੋਕਾਂ ਦੀਆਂ ਮੰਗਾਂ ਵਾਸਤੇ ਤੇ ਅੱਜ ਘਰਾਂ ਦੇ ਵਿੱਚ ਬੈਠੇ ਨੇ ਕਿਸਾਨ ਆਗੂ, ਤੇ ਇੱਕ ਇਹ ਕਿਸਾਨ ਆਗੂ ਹੈ ਵੀ ਜਿਹੜੀ ਆਪਦੀ ਜਾਨ ਲਾ ਰਹੇ ਨੇ ਲੋਕਾਂ ਦੀਆਂ ਮੰਗਾਂ ਦੀ ਖਾਤਰ।
ਹੂੰ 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 ਬਿਲਕੁਲ, ਇਹਦੇ ਅੰਦਰ ਕੋਈ ਸ਼ੱਕ ਨਹੀਂ। ਅੱਜ ਸਾਡੀ ਖਾਤਰ ਉਹ ਸਿਰ ਧੜ ਦੀ ਬਾਜੀ ਲਾ ਰਹੇ ਨੇ, ਪਰ ਅੱਜ ਮਾਫ ਕਰਨਾ ਫਿਰ ਦੀਪ ਸਿੱਧੂ ਦੀ ਗੱਲ ਉਹ ਸੱਚ ਹੋ ਜਾਏਗੀ ਵੀ ਅਸੀਂ ਭੋਗਾਂ ਤੇ ਇਕੱਠੇ ਹੋਣ ਵਾਲੇ ਹਾਂ। ਅੱਜ ਜਿਉਂਦੇ ਜੀ ਉਹਨਾਂ ਨੂੰ ਹੀ ਹੌਸਲਾ ਹੋਊਗਾ ਵੀ ਮੇਰੇ ਮਗਰ ਖਲਕਤ ਆਈ ਏ ਔਰ ਉਹ ਲੋਕ ਆਏ ਨੇ ਵੀ ਜਿਨ੍ਹਾਂ ਦੀ ਲੜਾਈ ਮੈਂ ਲੜ ਰਿਹਾ। ਘਰੋਂ ਬੇਬੇ ਨੇ ਕਿਹਾ ਵੀ ਕਿੱਲੇ 'ਚ ਘਰ ਏ, ਦਾਤੇ ਦੀ ਕਿਰਪਾ, ਕਿਸੇ ਗੱਲ ਦੀ ਕਮੀ ਨਹੀਂ। ਪਰ ਪਹਿਲੀ ਵਾਰ ਹੋਇਆ ਵੀ ਨਹੀਂ ਤੇ ਤਕਰੀਬਨ ਜਿਹੜੀ ਹੁੰਦੀ ਨਾ ਆਪਾਂ ਵੇਖਦੇ ਹਾਂ ਬਲੀ ਸਿਪਾਹੀਆਂ ਦੇ ਦਿੱਤੀ ਜਾਂਦੀ, ਪਰ ਇਸ ਵਾਰ ਜਰਨੈਲ ਸਿਰ ਧੜ ਦੀ ਲਾ ਕੇ ਬੈਠਾ। ਪਰ ਸਰਕਾਰਾਂ ਪਤਾ ਨਹੀਂ, ਖੈਰ ਭਾਵੇਂ ਸਟੇਟ ਦੀ ਗੱਲ ਕਰਾਂ ਜਾਂ ਸੈਂਟਰ ਦੀ ਗੱਲ ਕਰਾਂ, ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਹੀਆਂ। ਹਾਲਾਂਕਿ ਉਹਨਾਂ ਕੋਲ ਰਿਪੋਰਟ ਇੱਕ ਸੈਕਿੰਡ ਦੀ ਪਹੁੰਚ ਰਹੀ ਹੈ, ਡਾਕਟਰਾਂ ਨਾਲ ਗੱਲਬਾਤ ਹੋਈ ਹੈ।
ਨਹੀਂ, ਸੈਂਟਰ ਸੈਂਟਰ ਸਰਕਾਰ ਨੂੰ ਤੇ ਖਾਸ ਕਰਕੇ ਪੰਜਾਬ ਦੀ ਸਰਕਾਰ ਨੂੰ ਇਹ ਤਾਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਜੇ ਤੁਹਾਡੇ ਮਨ 'ਚ ਕੋਈ ਭੁਲੇਖਾ ਹੈ ਵੀ ਜੇ ਤੁਹਾਡੇ ਮਨ ਦੇ ਵਿੱਚ ਇਹ ਹੋਵੇ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਂਗੇ, ਪਹਿਲਾਂ ਤਾਂ ਇਹ ਹੋ ਨਹੀਂ ਸਕਦਾ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਵੀ ਜਿਹੜਾ ਸਾਡਾ ਇਕੱਲੇ ਵੀਰ ਹੀ ਨਹੀਂ ਪਹਿਰਾ ਲਾ ਰਹੇ, ਭੈਣਾਂ ਦਾ ਵੀ ਪਹਿਰਾ ਬਰੋਬਰ ਹੈ। ਸਾਰੀ ਰਾਤ ਭੈਣਾਂ ਵੀ ਅਸੀਂ ਬੈਠ ਕੇ ਜਾਗ ਕੇ ਕੱਢਦੀਆਂ। ਤੇ ਦੂਜੀ ਸੈਂਟਰ ਨੂੰ ਵੀ ਅਸੀਂ ਤੁਹਾਡੇ ਚੈਨਲ ਰਾਹੀਂ ਇੱਕ ਚੈਲੰਜ ਹੀ ਸਮਝਣ ਉਹ ਵੀ ਤੁਹਾਡੇ ਮਨ ਦੇ ਵਿੱਚ ਜਿਹੜਾ ਭੁਲੇਖਾ ਵੀ ਭੁਲੇਖਾ ਕੱਢ ਦਿਓ ਵੀ ਅਗਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਲੋਕਾਂ ਦੀਆਂ ਮੰਗਾਂ ਦੀ ਖਾਤਰ ਸ਼ਹੀਦ ਹੁੰਦੇ ਆ, ਦੇਖੋ ਸਾਡੇ ਵਾਸਤੇ ਬਹੁਤ ਮੁਸ਼ਕਲ ਲਫ਼ਜ਼ ਹੈ ਜਿਹੜਾ ਮੈਂ ਬੋਲਿਆ, ਅਗਰ ਜੇ ਸ਼ਹੀਦ ਹੁੰਦੇ ਆ ਤਾਂ ਬਹੁਤ ਵੱਡੀ ਲਿਸਟ ਹੈ ਪਿੱਛੇ, ਕਿਸਾਨ ਆਗੂਆਂ ਦੀ ਵੀ ਹੈ, ਵਰਕਰਾਂ ਦੀ ਵੀ ਹੈ ਤੇ ਸਾਡੀ ਭੈਣਾਂ ਦੀ ਵੀ ਹੈ, ਜਿਹੜੀ ਬਹੁਤ ਵੱਡੀ ਲਿਸਟ ਹੈ। ਕਿੰਨੇ ਕੁ ਕਿੰਨੀਆਂ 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 ਕੁ ਸ਼ਹੀਦੀਆਂ ਲੈ ਲੈਣਗੇ।
ਬਿਲਕੁਲ ਸੱਚ। ਮੇਰੀ ਵੀ ਉਦੋਂ ਡੱਲੇਵਾਲ ਸਾਹਿਬ ਨਾਲ ਜਦੋਂ ਗੱਲ ਹੋਈ ਸੀ, ਉਹਨਾਂ ਇਹੋ ਕਿਹਾ ਸੀ ਵੀ ਹਰਪਾਲ ਸਿੰਘ ਜੀ, ਮੈਂ ਰਵਾਂ ਨਾ ਰਵਾਂ, ਮੋਰਚਾ ਜਿਉਂਦਾ ਰਹਿਣਾ ਚਾਹੀਦਾ। ਔਰ ਇਹਨਾਂ ਨੇ ਕਿਹਾ ਵੀ ਲਿਸਟ ਜਾਰੀ ਏ, ਮਰਜੀਵੜਿਆਂ ਦੀਆਂ ਲਿਸਟਾਂ ਜਾਰੀ ਨੇ। ਸਰਕਾਰ ਮਤਾ ਸੋਚੇ ਵੀ ਇੱਕ ਤੋਂ ਬਾਅਦ ਇੱਕ ਹੋਰ ਖੜਾ ਹੈ, ਪਤਾ ਨਹੀਂ ਕਿਉਂ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕਰੀ। ਪਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਕਿਸਾਨਾਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਆਗੂ ਲੱਭਣੇ ਬੜੇ ਔਖੇ ਨੇ। ਵਿਕਾਊ ਆਗੂ, ਜ਼ਬਾਨਾਂ ਤੋਂ ਥਿੜਕਣ ਵਾਲੇ ਆਗੂ ਬੜੇ ਨੇ, ਪਰ ਜ਼ਬਾਨ ਤੇ ਖੜਨ ਵਾਲੇ ਆਗੂ ਵਿਰਲੇ ਹੋਇਆ ਕਰਦੇ, ਜਿਹੜੇ ਲੋਕਾਂ ਦੀ ਲੜਾਈ ਲੜਦੇ ਹੋਣ। ਸੋ ਉਹਨਾਂ ਦੇ ਵਿੱਚੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ। ਅੱਜ ਉਹਨਾਂ ਦੀ ਭੈਣ ਦੇ ਨਾਲ, ਉਹਨਾਂ ਦੀ ਭਰਜਾਈ ਦੇ ਨਾਲ, ਉਹਨਾਂ ਦੇ ਸਕੇ ਸੰਬੰਧੀਆਂ ਦੇ ਨਾਲ ਗੱਲਬਾਤ ਹੋਈ ਏ। ਉਦੋਂ ਆਪਾਂ ਉਹਨਾਂ ਦੇ ਬੇਟੇ ਦੇ ਨਾਲ, ਪੋਤਰੇ ਦੇ ਨਾਲ ਗੱਲਬਾਤ ਹੋਈ ਸੀ, ਅੱਜ ਪਰਿਵਾਰ ਦੇ ਹੋਰ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ। ਪਰ ਵੇਖੋ, ਕਹਿੰਦੇ ਡੱਲੇਵਾਲ ਸਾਹਿਬ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਹੌਸਲਾ ਦਿੰਦੇ ਨੇ। ਹਾਲਾਂਕਿ ਹੌਸਲਾ ਇਹਨਾਂ ਨੇ ਦੇਣਾ ਹੈ, ਕਿਉਂਕਿ ਰੋਟੀ ਦੀ ਇੱਕ ਵੇਲੇ ਦੀ ਛੱਡੀਏ ਤੇ ਬੜਾ ਔਖਾ ਲੱਗਦਾ, ਇੱਕ ਦਿਨ ਰੋਟੀ ਛੱਡਣੀ ਬੜੀ ਔਖੀ ਹੈ, ਪਰ ਅੱਜ ਸਤਾਈ ਦਿਨ ਹੋ ਗਏ ਰੋਟੀ ਛੱਡਿਆਂ ਨੂੰ। ਇਹ ਸਗੋਂ ਮਿਲਣ ਜਾਂਦੇ, ਉਲਟਾ ਉਹ ਹੌਸਲਾ ਦਿੰਦੇ ਨੇ, ਵੇਖਿਆ ਜੇ ਦਿਲ ਨਾ ਛੱਡਿਆ ਜੇ, ਮਨ ਨਾ ਭਰਿਆ ਜੇ। ਸੋ ਹੋਰ ਵੀ ਆਗੂ ਸਾਹਿਬਾਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।